Sirjana TV ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਆਓ ਕੁਝ ਗੱਲਾਂ ਕਰੀਏ। ਕਹਿੰਦੇ ਨੇ ਕਈ ਲੋਕ ਅਜਿਹੇ ਹੁੰਦੇ ਨੇ ਜਿਹੜੇ ਆਪਣੀਆਂ ਖੂਬੀਆਂ ਵਿੱਚੋਂ ਵੀ ਖਾਮੀਆਂ ਤਲਾਸ਼ਦੇ ਰਹਿੰਦੇ ਨੇ ਤਾਂ ਜੋ ਆਪਣੇ ਆਪ ਨੂੰ ਹੋਰ ਬਿਹਤਰ ਕਰ ਸਕਣ। ਦੂਸਰੇ ਪਾਸੇ ਕਈ ਅਜਿਹੇ ਵੀ ਹੁੰਦੇ ਨੇ ਜਿਹੜੇ ਆਪਣੀਆਂ ਖਾਮੀਆਂ ਨੂੰ, ਕਮਜ਼ੋਰੀਆਂ ਨੂੰ ਵੀ ਖੂਬੀਆਂ ਬਣਾ ਬਣਾ ਕੇ ਦੱਸਦੇ ਨੇ। ਵਿਚਾਰੇ ਮੋਟੀ ਚਮੜੀ ਵਾਲੇ, ਜਿਨ੍ਹਾਂ ਕੋਲੇ ਵਿਚਾਰ ਨਹੀਂ ਹੁੰਦੇ, ਉਹ ਅਕਸਰ ਤਕਰਾਰ ਕਰਦੇ ਹਨ। ਵਿਚਾਰਾਂ ਦੀ ਅਣਹੋਂਦ ਤੇ ਤਕਰਾਰ ਹੀ ਤਕਰਾਰ। ਇਹ ਵੀ ਕਹਿੰਦੇ ਨੇ ਕਿ ਜਿਸ ਪਾਸ ਵਿਵੇਕ ਦੀ ਕਮੀ ਹੁੰਦੀ ਹੈ, ਗਿਆਨ ਦੀ ਕਮੀ ਹੁੰਦੀ ਹੈ, ਬੁੱਧੀ ਦੀ ਕਮੀ ਹੁੰਦੀ ਆ, ਉਹ ਅਕਸਰ ਦੂਜਿਆਂ ਨੂੰ ਭੱਜ ਭੱਜ ਪੈਂਦੇ ਨੇ, ਔਖੇ ਹੋ ਕੇ ਪੈਂਦੇ ਨੇ, ਕਿਉਂਕਿ ਉਹਨਾਂ ਕੋਲੇ ਦਿਖਾਉਣ ਨੂੰ ਕੁਝ ਹੋਰ ਹੁੰਦਾ ਹੀ ਨਹੀਂ। ਇਹ ਵੀ ਮੰਨਿਆ ਜਾਂਦਾ ਕਿ ਗਿਆਨ ਤੋਂ ਤਕੜਾ ਹਥਿਆਰ ਦੁਨੀਆ ਵਿੱਚ ਕੋਈ ਹੋਰ ਨਹੀਂ, ਕਿਉਂਕਿ ਬਾਕੀ ਸਾਰੇ ਹਥਿਆਰ ਗਿਆਨ ਨਾਲ ਪੈਦਾ ਹੁੰਦੇ ਨੇ। ਤੇ ਜਿਹੜੀ ਅੱਜ ਦੀ ਸਦੀ ਚੱਲ ਰਹੀ ਆ, ਉਹ ਵੀ ਗਿਆਨ ਦੀ ਸਦੀ ਆ। ਇਸ ਕਰਕੇ ਸਾਡਾ ਮੁੱਖ ਨਿਸ਼ਾਨਾ ਗਿਆਨ ਪ੍ਰਾਪਤੀ ਹੋਣਾ ਚਾਹੀਦਾ ਹੈ। ਤੇ ਅਖੀਰ ਵਿੱਚ ਇਹ ਵੀ ਕਹਿੰਦੇ ਆ ਕਿ ਜਿਹੜੇ ਬੰਦੇ ਜਜ਼ਬਾਤਾਂ ਤੋਂ ਸੱਖਣੇ ਹੁੰਦੇ ਨੇ, ਕੀ ਉਹ ਬੰਦਿਆਂ ਦੀ ਸ਼੍ਰੇਣੀ ਵਿੱਚ ਆਉਂਦੇ ਨੇ? ਨਹੀਂ, ਮੈਨੂੰ ਤਾਂ ਐਂ ਲੱਗਦਾ ਜਿਵੇਂ ਉਹ ਬੰਦੇ ਦੀ ਖੱਲ ਵਿੱਚ ਲਿਪਟਿਆ ਹੋਇਆ ਕੋਈ ਸਾਜੋ ਸਮਾਨ ਹੀ ਹੁੰਦੇ ਨੇ ਵਿਚਾਰੇ ਬੇਭਾਗੇ, ਜਜ਼ਬਾਤਾਂ ਤੋਂ ਸੱਖਣੇ। ਆਓ ਜਜ਼ਬਾਤਾਂ ਨਾਲ ਭਰਪੂਰ ਇੱਕ ਖੂਬਸੂਰਤ ਇਨਸਾਨ ਬਣੀਏ ਤਾਂ ਜੋ ਅਸੀਂ ਮਨੁੱਖਤਾ ਦੀ ਪਰਿਭਾਸ਼ਾ ਤੇ ਪੂਰੇ ਉਤਰ ਸਕੀਏ। ਬਹੁਤ ਬਹੁਤ ਧੰਨਵਾਦ।